ਲੋਹੜੀ ਵਾਲੇ ਦਿਨ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਇਤਲਾਹ ਮਿਲੀ ਕਿ ਅਲਫਾ 1 ਮਾਲ ਦੇ ਸਾਹਮਣੇ ਇੱਕ ਡੈੱਡ ਬਾਡੀ ਪਈ ਹੋਈ ਹੈ। ਇਤਲਾਹ ਮਿਲਦੇ ਹੀ SHO Maqboolpura ਉਹ ਮੌਕੇ ਤੇ ਪਹੁੰਚੇ ਆਪਣੀ ਟੀਮ ਦੇ ਨਾਲ, ਤੇ ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਇੱਕ ਡੈੱਡ ਬਾਡੀ ਨੂੰ ਦੇਖਿਆ ਤੇ ਕਬਜ਼ੇ 'ਚ ਲਿੱਤਾ। ਤੇ ਜਦੋਂ ਡੈੱਡ ਬਾਡੀ ਨੂੰ ਦੇਖਿਆ ਤੇ ਉਹ ਸਾਨੂੰ ਲੱਗਿਆ ਕਿ ਡੈੱਡ ਬਾਡੀ ਕੱਟ-ਫੱਟ ਹੋਈ ਹੋਈ ਹੈ ਡੈੱਡ ਬਾਡੀ ਦੀ। ਤੇ ਇਹਨਾਂ ਨੇ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆ ਕੇ, ਅਨੁਭਵ ਜੀ ਸਾਡੇ ACP East, ਇਹਨਾਂ ਦੇ ਨੋਟਿਸ ਵਿੱਚ ਲਿਆਏ, SSP ਸਾਹਿਬ ਦਾ, CP ਸਾਹਿਬ ਦੇ ਵੀ ਨੋਟਿਸ ਵਿੱਚ ਲਿਆ ਕੇ ਤੇ FIR number 9 13/1/2026 under section 103 BNS Act ਉਹ ਦਰਜ ਕੀਤੀ। ਤੇ ਦਰਜ ਕਰਕੇ ਜਿਹੜੀ ਡੈੱਡ ਬਾਡੀ ਹੈ ਉਹਨੂੰ ਮੋਰਚਰੀ 'ਚ ਜਮ੍ਹਾਂ ਕਰਾਤਾ ਤੇ ਉਸ ਤੋਂ ਬਾਅਦ ਪੇਪਰ ਵਿੱਚ ਇਸ਼ਤਿਹਾਰ ਦੇ ਦਿੱਤਾ। ਜਦੋਂ ਪੇਪਰ 'ਚ ਇਸ਼ਤਿਹਾਰ ਦਿੱਤਾ, ਉਸ ਤੋਂ ਬਾਅਦ 72 ਘੰਟੇ ਤੱਕ ਅਸੀਂ ਵੇਟ ਕੀਤੀ ਤੇ ਜਦੋਂ ਕਿਸੇ ਨੇ ਵੀ ਕਲੇਮ ਨਹੀਂ ਕੀਤੀ ਡੈੱਡ ਬਾਡੀ, ਤੇ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਡੈੱਡ ਬਾਡੀ ਦਾ ਸੰਸਕਾਰ ਕਰਤਾ। ਤੇ ਜਦੋਂ SHO ਸਾਹਿਬ ਨੇ ਡੈੱਡ ਬਾਡੀ ਦੇਖੀ ਸੀ ਤੇ ACP ਸਾਹਿਬ ਨੇ ਦੇਖੀ ਸੀ, ਇਹਨਾਂ ਨੂੰ ਥੋੜਾ ਜਿਹਾ ਸ਼ੱਕ ਪਿਆ ਕਿ ਬੰਦਾ ਹਿਮਾਚਲੀ ਲੱਗਦਾ ਹੈ ਲੁੱਕਸ ਤੋਂ। ਤੇ ਅਸੀਂ ਹਿਮਾਚਲ, ਹਰਿਆਣਾ ਤੇ ਹੋਰ ਵੀ ਸਟੇਟਸ ਦੇ ਵਿੱਚ ਆਪਣਾ ਪਤਾ ਕਰਾਇਆ ਕਿ ਕੋਈ ਬੰਦਾ ਮਿਸਿੰਗ ਹੈ ਜਾਂ ਘਰੋਂ ਗਿਆ ਹੋਇਆ ਹੈ। ਤੇ ਸਾਨੂੰ ਪਤਾ ਚੱਲਿਆ ਕਿ ਪਰਵਾਨੂ ਥਾਣੇ 'ਚ ਇੱਕ ਬੰਦਾ ਮਿਸਿੰਗ ਹੈ। ਜਦੋਂ ਅਸੀਂ ਫੋਟੋ ਮੰਗਾਈ, ਉਹ ਡੈੱਡ ਬਾਡੀ ਦੀ ਫੋਟੋ ਨਾਲ ਸ਼ਨਾਖਤ ਕਰ ਆਪਣਾ ਮੈਚ ਕਰਦੀ ਸੀ। ਅਸੀਂ ਫਿਰ ਜਿਹੜੇ ਅਸੀਂ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਨੇ ਮਿਸਿੰਗ ਲਿਖਾਈ ਸੀਗੀ, ਅਸੀਂ ਉਹਨਾਂ ਨੂੰ ਵੀ ਅੰਮ੍ਰਿਤਸਰ ਬੁਲਾਇਆ ਤੇ ਉਹਨਾਂ ਨੂੰ ਸਾਰਾ ਦਿਖਾਇਆ ਤੇ ਉਹਨਾਂ ਨੇ ਕਿਹਾ ਬਿਲਕੁਲ ਇਹ ਸਾਡਾ ਹੀ ਬੱਚਾ ਹੈ, ਸਾਡੇ ਹੀ ਘਰ ਦਾ ਮੈਂਬਰ ਹੈ। ਤੇ ਉਸ ਤੋਂ ਬਾਅਦ ਸਾਨੂੰ ਕਨਫਰਮ ਹੋ ਗਿਆ ਕਿ ਇਹ ਬੰਦਾ ਹਿਮਾਚਲੀ ਹੈ ਤੇ ਜਿਹਦੀ ਡੈਥ ਹੋਈ ਹੈ। ਤੇ ਜਦੋਂ ਸਾਡੀ ਟੀਮਸ ਤਾਂ ਆਲਰੇਡੀ ਲੱਗੀਆਂ ਹੋਈਆਂ ਸੀ CP ਸਾਹਿਬ ਦੀ ਡਾਇਰੈਕਸ਼ਨਸ ਦੇ ਤਹਿਤ, ਤੇ ਸਾਡੀ ਟੈਕਨੀਕਲ ਟੀਮਸ ਵੀ ਲੱਗੀਆਂ ਸੀ ਤੇ ਅਸੀਂ ਕੈਮਰਾਜ਼ ਵਗੈਰਾ ਵੀ ਵਾਚ ਕਰ ਰਹੇ ਸੀ, ਤੇ ਸਾਨੂੰ ਪਤਾ ਚੱਲਿਆ ਕਿ ਅਸੀਂ ਦੇਖਿਆ ਕਿ ਇਹਦੇ ਨਾਲ ਤਿੰਨ ਜਣੇ ਹੋਰ ਸੀਗੇ ਕੁਝ ਦਿਨ ਪਹਿਲਾਂ, 12-13 ਦੀ ਇੰਟਰਵੀਨਿੰਗ ਸ਼ਾਮ ਨੂੰ, ਤੇ ਸਾਨੂੰ ਉਹਨਾਂ ਤੇ ਸ਼ੱਕ ਪਿਆ। ਅਸੀਂ ਉਹ ਤਿੰਨ ਬੰਦੇ ਰਾਉਂਡ ਅਪ ਕੀਤੇ ਤੇ ਜਦੋਂ ਤਿੰਨ ਬੰਦੇ ਰਾਉਂਡ ਅਪ ਕੀਤੇ, ਉਹਨਾਂ ਦੀ ਇੰਟਰੋਗੇਸ਼ਨ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਹੀ, ਉਹਨਾਂ ਨੇ ਕਨਫੈਸ ਕੀਤਾ ਕਿ ਅਸੀਂ ਹੀ ਕਤਲ ਕੀਤਾ। ਬੇਸਿਕਲੀ ਉਹਨਾਂ ਨੇ ਕਤਲ ਕੀਤਾ ਸੀ ਲੁੱਟ ਦੇ ਉਹਦੇ ਤੋਂ ਪੈਸੇ ਲੁੱਟਣ ਤੋਂ, ਤੇ ਉਹਨਾਂ ਨੂੰ 56,000 ਰੁਪਇਆ ਵੀ ਉਹਨਾਂ ਨੇ ਲੁੱਟਿਆ ਸੀ ਬੰਦੇ ਤੋਂ। ਤੇ ਜਦੋਂ ਉਹਨੇ ਰੈਜ਼ਿਸਟ ਕੀਤਾ, ਜਿਹੜਾ ਡਿਸੀਜ਼ਡ ਹੈ ਪੱਪੀ ਵਿਜੇ ਸਨ of ਮੱਲਾ ਰਾਮ, ਜਿਹੜਾ ਪਰਵਾਨੂ ਦਾ ਹੈਗਾ, ਤੇ ਉਹਨਾਂ ਨੇ ਉਹਦੇ ਸਿਰ ਦੇ ਵਿੱਚ ਡਾਂਗਾ ਮਾਰ ਕੇ ਤੇ ਪਿੱਠ ਦੇ ਵਿੱਚ ਵੀ ਡਾਂਗਾ ਮਾਰ ਕੇ ਤੇ ਢਿੱਡ ਦੇ ਵਿੱਚ ਵੀ, ਤੇ ਉਹਦੀ ਡੈਥ ਹੋ ਗਈ ਸੀ, ਉਹਦਾ ਕਤਲ ਹੋ ਗਿਆ ਸੀ। ਇਹ ਜਿਹੜੇ ਤਿੰਨ ਹੈਗੇ ਹੈ ਅਕਿਊਜ਼ ਨੇ, ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ, ਜਿਹਦੀ ਉਮਰ ਤਕਰੀਬਨ 36 ਸਾਲ ਹੈ, ਗੁਰਪ੍ਰੀਤ ਸਿੰਘ 20 ਸਾਲ ਹੈ ਤੇ ਵਿਸ਼ਾਲ ਅਲਾਇਸ ਮੰਨਾ, ਉਹਦੀ 20 ਸਾਲ ਹੈ। ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਦੇ ਤੇ ਥਾਣਾ ਹੈਗਾ ਭਿੰਡੀ ਸੈਦਾ ਅੰਮ੍ਰਿਤਸਰ ਦਿਹਾਤੀ ਦਾ, ਉਹ ਤੇ ਭੁੱਕੀ ਪੋਸਤ ਦਾ ਪਰਚਾ ਦਰਜ ਹੈਗਾ 2025 ਦਾ। ਤੇ ਵਿਸ਼ਾਲ ਤੇ ਗੁਰਪੇਜ ਤੇ ਕੋਈ ਪਰਚਾ ਨਹੀਂ ਦਰਜ। ਜਿਹੜਾ ਵਿਸ਼ਾਲ ਅਲਾਇਸ ਮੰਨਾ ਹੈ, ਉਹ ਤੇ ਅਵਾਰਾਗਰਦੀ ਦਾ ਪ੍ਰੀਵੈਂਟਿਵ ਐਕਸ਼ਨ ਆਪਣੇ ਅੰਮ੍ਰਿਤਸਰ ਹੀ ਹੋਇਆ ਜੀ। ਤੇ ਜਿਹੜੇ ਇਹਨਾਂ ਨੇ ਵੈਪਨ ਤੋਂ ਉਹਨੂੰ ਮਾਰਿਆ ਹੈ, ਜਿਹੜਾ ਡੰਡਾ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਸਾਨੂੰ ਮਾਨਯੋਗ ਅਦਾਲਤ ਨੇ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਦਿੱਤਾ ਸੀ, ਤੇ ਜਿਹੜਾ ਅਸੀਂ ਲੈ ਕੇ ਤੇ ਲੈ ਲਿਆ ਤੇ ਅਸੀਂ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ, ਜਿਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਮੰਨ ਚੁੱਕੇ ਹੈ ਤੇ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਜੁਡੀਸ਼ੀਅਲ ਭੇਜਤਾ ਹੈ ਜੀ।